ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਫਤਿਹਗੜ੍ਹ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਦਿਆਂ ਪੰਜਾਬ ਸਰਕਾਰ ਵੱਲੋਂ ਚੁੱਕੇ ਗਏ ਪਾਣੀ ਮੁੱਦੇ ਤੇ ਨਿਰਾਸ਼ਾ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਦੇ ਪਾਣੀ ਦਾ ਮੁੱਦਾ ਰੱਖਣ ਦੇ ਲਈ ਕੋਈ ਵਕੀਲ ਤੱਕ ਨਹੀਂ ਹੈ। ਪੰਜਾਬ ਕੋਲ ਜਦੋਂ ਪਾਣੀ ਹੀ ਨਹੀਂ ਹੈ, ਫਿਰ ਵੀ ਹਰਿਆਣਾ ਨੂੰ ਪਾਣੀ ਦੇ ਦੇਣਾ ਪੰਜਾਬ ਦੇ ਨਾਲ ਧੱਕਾ ਹੈ ਤੇ ਅਜਿਹੇ ਦੇ ਵਿੱਚ ਪੰਜਾਬ ਦਾ ਪੱਖ ਨਾ ਰੱਖਣਾ ਵੀ ਦੂਜੇ ਸੂਬੇ ਦੇ ਨਾਲ ਰਲਣ ਵਰਗਾ ਹੈ। ਇਸ ਦੇ ਵੇਲੇ ਉਹਨਾਂ ਕਿਹਾ ਕਿ ਪੰਜਾਬ ਦਾ ਪਾਣੀ ਬਚਾਉਣ ਦੇ ਨਾਲ-ਨਾਲ ਪੰਜਾਬ ਦੇ ਘਟ ਰਹੇ ਪਾਣੀ ਦੀ ਗੱਲ ਕੇਂਦਰ ਅੱਗੇ ਰੱਖਣ ਦੀ ਜ਼ਰੂਰਤ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂਆਂ ਵੱਲੋਂ ਮੁੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੇ ਚੰਦੂਮਾਜਰਾ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਸਿਧਾਂਤ ਹੈ, ਉਸ ਤੇ ਸਿਰ ਜੋੜ ਕੇ ਚੱਲਣ ਦੀ ਜ਼ਰੂਰਤ ਹੈ।
ਅੱਜ ਮੈਂ ਫਤਿਹਗੜ੍ਹ ਸਾਹਿਬ ਆਇਆ ਸੀ ਰਾਜਵਿੰਦਰ ਸਿੰਘ ਲਾਡੀ ਜੀ ਦੇ ਸਤਿਕਾਰਯੋਗ ਮਦਰ ਇਨ ਲਾ ਉਹ ਢਾਈ ਕਰਦੇ ਸੀ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ। ਔਰ ਸਾਡੇ ਸਮਾਜਿਕ ਰਿਸ਼ਤੇ ਨੇ ਤੇ ਸਮਾਜ ਵਿੱਚ ਵਿਚਰਨ ਵਾਲਾ ਪਰਿਵਾਰ ਆ, ਲੋਕਾਂ ਦੀ ਸੇਵਾ ਵਾਲਾ ਪਰਿਵਾਰ ਆ। ਸੋ ਅੱਜ ਜਿਸ ਤਰ੍ਹਾਂ ਦਾ ਹਾਲਾਤ ਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਪਾਣੀਆਂ ਬਾਰੇ ਜਿਹੜੀ ਗੱਲ ਕੀਤੀ ਆ, ਮੈਂ ਸਮਝਦਾ ਕਿ ਬਹੁਤ ਹੀ ਇੱਕ ਨਿਰਾਸ਼ਾ ਹੋਈ ਆ ਕਿ ਪੰਜਾਬ ਦਾ ਕੋਈ ਵਕੀਲ ਹੀ ਨਜ਼ਰ ਨਹੀਂ ਆਇਆ, ਪੰਜਾਬ ਦਾ ਕੇਸ ਹੀ ਤਰੀਕੇ ਨਾਲ ਪਲੀਡ ਨਹੀਂ ਕਰ ਪਾਏ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਣੀ ਹੀ ਨਹੀਂ ਤੇ ਫਿਰ ਪਾਣੀ ਜਿਹੜਾ ਮੌਜੂਦਾ ਜਾ ਰਿਹਾ ਹਰਿਆਣੇ ਨੂੰ, ਉਹ ਵਿਵਸਥਾ ਬਣਾ ਦੇਣੀ ਉਹਨਾਂ ਨੇ, ਮੈਂ ਸਮਝਦਾ ਪੰਜਾਬ ਨਾਲ ਇੱਕ ਕਿਸਮ ਦਾ ਧੱਕਾ। ਪੰਜਾਬ ਦੇ ਜਿਹਨੇ ਜ਼ਿੰਮੇਵਾਰੀ ਸੰਭਾਲੀ, ਜਦੋਂ ਚੌਕੀਦਾਰ ਹੀ ਦੂਜੇ ਪਾਸੇ ਰਲ ਜੇ ਤੇ ਫਿਰ ਘਰ ਕਿਵੇਂ ਵਸ ਸਕਦਾ? ਸੋ ਅੱਜ ਪੰਜਾਬ ਦੇ ਪਾਣੀਆਂ ਨੂੰ ਸੰਭਾਲਣ ਦੀ ਲੋੜ ਆ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਜ਼ੋਰਦਾਰ ਢੰਗ ਨਾਲ ਜਿਹੜਾ ਪਾਣੀ ਦੀ ਮਿਕਦਾਰ ਘਟੀ ਆ, ਉਹਦੀ ਜਾਣਕਾਰੀ ਕੇਂਦਰ ਦੇ ਸਾਹਮਣੇ ਰੱਖਣ ਦੀ ਲੋੜ ਆ। ਅੱਜ ਜਦੋਂ ਪੰਜਾਬ ਹਰਿਆਣਾ ਬੰਦੀ ਵੰਡ ਹੋਈ, ਉਸ ਤੋਂ ਲੈ ਕੇ ਅੱਜ ਤੱਕ ਕੁੱਲ ਪਾਣੀ ਦੀ ਮਿਕਦਾਰ ਘਟ ਗਈ, ਉਹ ਕੇਸ ਰੱਖਿਆ ਨਹੀਂ ਜਾ ਰਿਹਾ। ਹਰਿਆਣੇ ਨੂੰ ਪਾਣੀ ਉਨਾ ਹੀ ਦਿੱਤਾ ਜਾ ਰਿਹਾ ਤੇ ਬਚਦਾ ਪਾਣੀ ਪੰਜਾਬ ਦੇ ਹਵਾਲੇ ਕੀਤਾ ਜਾ ਰਿਹਾ ਤੇ ਵਜਨ ਦਾ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਵਿੱਚ ਪੰਜਾਬ ਦਾ ਪਾਣੀ ਘਟਿਆ। ਉਹਦੀ ਜਿਹੜੀ ਅਸੈਸਮੈਂਟ ਆ, ਪਹਿਲਾਂ ਉਹ ਕਰਵਾਉਣੀ ਚਾਹੀਦੀ ਆ। ਤੇ ਦੂਜਾ ਜੋ ਪਾਕਿਸਤਾਨ ਵੱਲ ਪਾਣੀ ਜਾ ਰਿਹਾ, ਉਹਨੂੰ ਰੋਕਣ ਦਾ ਐਲਾਨ ਪੰਜਾਬ ਕੇਂਦਰ ਸਰਕਾਰ ਵੱਲੋਂ ਕੀਤਾ ਤੇ ਉਹ ਪਾਣੀ ਨੂੰ ਸੰਭਾਲ ਕੇ ਮਤਲਬ ਵਰਤਣ ਲਈ ਪੰਜਾਬ ਨੂੰ ਪਹਿਲਾਂ ਦੇਣਾ ਚਾਹੀਦਾ ਤੇ ਬਾਕੀ ਬਚਦਾ ਪਾਣੀ ਜਿਹੜਾ ਹੈ, ਵਾਧੂ ਪਾਣੀ ਜਿਹੜਾ ਹੈ, ਉਹ ਹਰਿਆਣੇ ਨੂੰ ਜਾਵੇ, ਨਾ ਕਿ ਹਰਿਆਣੇ ਨੂੰ ਦਿੱਤਾ ਜਾਵੇ, ਬਾਕੀ ਬਚਦਾ ਪਾਣੀ ਪੰਜਾਬ ਨੂੰ ਰੱਖਿਆ ਜਾਵੇ। ਉਲਟਾ ਕੰਮ ਕੀਤਾ ਜਾ ਰਿਹਾ।
ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਕੀ ਲੜੋਗੇ ਤੁਸੀਂ ਪੁਨਰ ਸੁਰਜੀਤ?
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਪੂਰੀ ਤਰ੍ਹਾਂ ਹਿੱਸਾ ਲਿਆ ਜਾਏਗਾ ਔਰ ਹਰ ਥਾਂ ਤੇ, ਹਰ ਸ਼ਹਿਰ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਆਪਣੇ ਬੰਦੇ ਖੜ੍ਹੇ ਕੀਤੇ ਜਾਣਗੇ। ਉਹਦੇ ਲਈ ਤਿਆਰੀਆਂ ਅਸੀਂ ਕਰ ਰਹੇ ਹਾਂ ਔਰ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਚੰਗਾ ਪ੍ਰਬੰਧ ਸ਼ਹਿਰੀ ਵਿਕਾਸ ਲਈ ਕਰਨ ਲਈ ਚੰਗੇ ਲੋਕ ਅੱਗੇ ਆਉਣ ਤੇ ਤਾਂ ਹੀ ਸ਼ਹਿਰਾਂ ਦਾ ਵਿਕਾਸ ਹੋ ਸਕੇਗਾ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਕਈ ਆਗੂ ਜਿਹੜੇ ਅਕਾਲੀ ਦਲ 'ਚ ਮੁੜ ਵਾਪਸੀ ਕਰ ਰਹੇ ਨੇ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਸੰਭਾਲਣ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਜਿਹੜਾ ਲੱਗਿਆ ਘੋ ਘੋਣਾ ਉਹਨੂੰ ਰੋਕਣ ਲਈ, ਪਰ ਅੱਜ ਪੰਜਾਬ ਤੇ ਪੰਜਾਬੀਅਤ ਦਾ ਭਾਵਨਾ ਪੈਦਾ ਕਰਨ ਵਾਲੇ ਲੋਕਾਂ ਨੂੰ ਲਾਮਬੰਦ ਹੋਣ ਦੀ ਲੋੜ ਆ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਵਿਰਾਸਤ ਆ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਿਧਾਂਤ ਆ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਲਈ ਜਿਹੜੇ ਸੰਘਰਸ਼ ਕੀਤੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਆਲ ਇੰਡੀਆ ਅਕਾਲੀ ਕਾਨਫਰੰਸ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀ ਇੱਕ ਨੀਤੀ ਲੈ ਕੇ ਚੱਲਿਆ, ਜਿਹੜੇ ਲੋਕ ਉਸ ਨੀਤੀ ਤੇ ਚੱਲਣ ਦਾ ਪ੍ਰਣ ਕਰਦੇ ਨੇ, ਉਹਨਾਂ ਨੂੰ ਅੱਜ ਸਿਰ ਜੋੜ ਕੇ ਤੁਰਨ ਦੀ ਲੋੜ ਆ ਤਾਂ ਕਿ ਪੰਜਾਬ ਨੂੰ ਬਚਾਇਆ ਜਾਵੇ। ਪੰਜਾਬ ਨੂੰ ਇਸ ਦਿੱਲੀ ਵਾਲਿਆਂ ਦੀ ਲੁੱਟ ਤੋਂ ਬਚਾਉਣ ਲਈ ਇੱਕੋ ਇੱਕ ਰਸਤਾ ਕਿ ਪੰਜਾਬ ਦੀ ਆਵਾਜ਼ ਨੂੰ ਇਕੱਠੇ ਹੋ ਕੇ ਬੁਲੰਦ ਕੀਤਾ ਜਾਵੇ। ਧੜਿਆਂ ਵਿੱਚ ਵੰਡ ਕੇ, ਅੱਡੋ ਅੱਡ ਹੋ ਕੇ ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹ ਮੈਂ ਸਮਝਦਾ ਬੜਾ ਹੀ ਚਿੰਤਾ ਵਾਲਾ ਔਰ ਉਹਨੂੰ ਰੋਕਣ ਦੀ ਲੋੜ ਆ। ਜਿਹੜੇ ਵੀ ਵਿਵਾਦ, ਟਕਰਾਅ, ਤਣਾਅ ਪੈਦਾ ਹੋਏ ਨੇ ਅਕਾਲੀ ਸਭਾ ਅੰਦਰ, ਇਮਾਨਦਾਰੀ ਨਾਲ, ਸੁਹਿਰਦਤਾ ਦੇ ਨਾਲ ਮਿਟਾਉਣ ਦੀ ਲੋੜ ਆ।